ਅਥਾਹ।
ਇਹ ਸਵਈਏ ਵਿੱਚ ਕਲਸਹਾਰ ਭੱਟ ਨੇ ਵੀ ਗੁਰੂ ਸਾਹਿਬ ਦੀ ਉਸਤਤ ਕੀਤੀ ਹੈ। ਪਹਿਲਾਂ ਕਲ ਭੱਟ ਦਾ ਨਾਮ ਆਇਆ ਸੀ, ਹੁਣ ਇਹ ਦੂਸਰੇ ਭੱਟ ਆ ਕਲਸਹਾਰ। ਸਮਝਾਉਣਾ ਕਰ ਰਹੇ ਸਾਨੂੰ। ਸੋਈ ਪੁਰਖ ਧੰਨ ਕਰਤਾ ਕਾਰਨ ਕਰਤਾਰ ਕਰਨ ਸਮਰੱਥੋ, ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ। ਕਹਿੰਦੇ ਉਹ ਕਰਤਾ ਪੁਰਖ ਧੰਨ ਹੈ ਜੋ ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਜੋ ਸਭ ਕੁਝ ਕਰ ਸਕਣ ਦੀ ਸਮਰੱਥਾ ਰੱਖਦਾ ਹੈ। ਦੇਖੋ, ਉਹ ਕਰਤਾਰ ਕਰਤਾ ਪੁਰਖ ਧੰਨ ਹੈ ਜੋ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਇਹ ਨਹੀਂ ਸ੍ਰਿਸ਼ਟੀ ਪੈਦਾ ਨਹੀਂ ਕੀਤੀ, ਸਾਰੀ ਸ੍ਰਿਸ਼ਟੀ ਪੈਦਾ ਵੀ ਉਸ ਪਰਮਾਤਮਾ ਨੇ ਕੀਤੀ ਹੈ, ਪਰਮ ਪਿਤਾ ਨੇ, ਤੇ ਸਾਰੀ ਸ੍ਰਿਸ਼ਟੀ ਨੂੰ ਚਲਾ ਵੀ ਉਹ ਰਿਹਾ ਹੈ। ਸਭ ਦਾ ਪਾਲਣਹਾਰ ਹੈ ਉਹ ਤੇ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ ਪਰਮ ਪਿਤਾ ਪਰਮਾਤਮਾ। ਕਹਿੰਦੇ ਹੇ ਗੁਰੂ ਅੰਗਦ, ਉਹ ਸਤਿਗੁਰੂ ਨਾਨਕ ਵੀ ਧੰਨ ਹੈ ਜਿਸ ਨੇ ਤੇਰੇ ਮੱਥੇ ਉੱਤੇ ਆਪਣੀ ਮਿਹਰ ਦਾ ਹੱਥ ਰੱਖਿਆ। ਹੁਣ ਗੁਰੂ ਅੰਗਦ ਦੇਵ ਜੀ ਨੂੰ ਦੀ ਉਸਤਤ ਵਿੱਚ ਵੀ ਕਹਿ ਰਹੇ ਆ, ਕਹਿੰਦੇ ਧੰਨ ਹੈ ਗੁਰੂ ਨਾਨਕ ਜਿਨ੍ਹਾਂ ਨੇ ਤੇਰੇ ਮੱਥੇ ਉੱਤੇ ਹੱਥ ਰੱਖਿਆ। ਹੁਣ ਸੰਗਤ ਜੀ, ਮੱਥੇ ਉੱਤੇ ਹੱਥ ਰੱਖਣਾ ਕੀ ਹੈ? ਹੁਣ ਇਹ ਨਹੀਂ ਕੋਈ ਮੱਥੇ ਉੱਤੇ ਹੱਥ ਰੱਖ ਸੀਗਾ, ਗੁਰੂ ਨਾਨਕ ਦੇਵ ਜੀ ਨੇ ਕੋਈ ਸ਼ਕਤੀ ਦਿਖਾਈ ਆ ਵੀ ਮੱਥੇ ਉੱਤੇ ਹੱਥ ਰੱਖਤਾ ਤੇ ਗੁਰੂ ਅੰਗਦ ਦੇਵ ਜੀ ਵੀ ਗੁਰੂ ਬਣ ਗਏ, ਵੀ ਇਹ ਕੋਈ ਕਰਾਮਾਤ ਹੋ ਗਈ। ਨਹੀਂ, ਗੁਰੂ ਅੰਗਦ ਦੇਵ ਜੀ ਵੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਉੱਤੇ ਚੱਲੇ। ਜੋ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ, ਉਹ ਗੁਰੂ ਅੰਗਦ ਦੇਵ ਜੀ ਉਹ ਸਿੱਖਿਆ ਉੱਤੇ ਚੱਲੇ। ਉਹ ਗੁਰੂ ਵਾਲੇ ਗੁਣ ਅੰਗਦ ਦੇਵ ਵਿੱਚ ਆਏ ਤੇ ਭਾਈ ਲਹਿਣਾ ਤੋਂ ਗੁਰੂ ਅੰਗਦ ਬਣੇ। ਉਹ ਪਹਿਲਾਂ ਭਾਈ ਲਹਿਣਾ ਸੀ। ਪਹਿਲਾਂ ਭਾਈ ਲਹਿਣਾ ਜੀ ਵੀ ਦੇਵੀ ਦੇਵਤਿਆਂ ਦੇ ਜਾਂਦੇ ਹੁੰਦੇ ਸੀ, ਦੇਵੀ ਦੇ ਉਪਾਸ਼ਕ ਸੀਗੇ। ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਆ, ਤੇ ਗੁਰੂ ਅੰਗਦ ਦੇਵ ਜੀ ਨੂੰ ਪਤਾ ਲੱਗਿਆ ਉਹਨਾਂ ਦੀ ਉਸਤਤ ਦਾ, ਫਿਰ ਉਹ ਗੁਰੂ ਅੰਗਦ ਦੇਵ ਜੀ ਕੋਲੇ ਗਏ ਤੇ ਲਹਿਣੇ ਬਣ ਕੇ ਗਏ। ਤੇ ਗੁਰੂ ਸਾਹਿਬ ਕਹਿੰਦੇ ਅੱਜ ਵੀ ਜੋ ਲਹਿਣਾ ਬਣ ਕੇ ਆਊਗਾ, ਜੋ ਲੈਣ ਵਾਸਤੇ ਸੌਦਾ ਆਊਗਾ ਨਾ, ਸੱਚ ਦਾ ਸੌਦਾ ਜੋ ਲੈਣ ਆਊਗਾ, ਉਹਨੂੰ ਅੱਜ ਵੀ ਗੁਰੂ ਸਾਹਿਬ ਉਹ ਸੌਦਾ ਦੇ ਰਹੇ ਆ। ਇਹ ਨਹੀਂ ਵੀ ਗੁਰੂ ਨਾਨਕ ਦੇਵ ਜੀ ਨੇ ਸੌਦਾ ਆਪਣੇ ਪਾਸ ਹੀ ਰੱਖਿਆ, ਕਿਸੇ ਨੂੰ ਨਹੀਂ ਦਿੱਤਾ। ਅੱਜ ਵੀ ਗੁਰੂ ਸਾਹਿਬ ਦੇ ਰਹੇ ਆ, ਪਰ ਆਪਾਂ ਲੈਣ ਵਾਲੇ ਬਣੀਏ, ਲਹਿਣੇ ਬਣ ਕੇ ਜਾਈਏ। ਲਹਿਣਾ ਜੀ ਗਏ ਸੀ ਤੇ ਦੇਖੋ ਫਿਰ ਗੁਰੂ ਅੰਗਦ ਦੇਵ ਬਣ ਗਏ, ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਉੱਤੇ ਚੱਲੇ, ਉਹਨਾਂ ਦੇ ਗੁਣਾਂ ਨੂੰ ਧਾਰਨ ਕੀਤਾ, ਗੁਰੂ ਦੇ ਬਚਨਾਂ ਨੂੰ ਕਮਾਇਆ।
ਤੇ ਇਸ ਤਰ੍ਹਾਂ ਗੁਰੂ ਬਣੇ ਉਹ, ਗੁਰੂ ਦੀ ਸਿੱਖਿਆ ਉੱਤੇ ਚੱਲ ਕੇ। ਜਦੋਂ ਗੁਰੂ ਨਾਨਕ ਨੇ ਤੇਰੇ ਮੱਥੇ ਉੱਤੇ ਹੱਥ ਰੱਖਿਆ ਤਦੋਂ ਸਹਿਜੇ ਹੀ ਨਾਮ ਅੰਮ੍ਰਿਤ ਸ਼ਹਿਬਰ ਲਾ ਕੇ ਵਸ ਪਿਆ। ਹੁਣ ਜਦੋਂ ਗੁਰੂ ਦੀ ਸਿੱਖਿਆ ਉੱਤੇ ਚੱਲੇ ਤੇ ਆਹ ਗੁਰੂ ਦੇ ਨਾਮ ਦਾ, ਗੁਰੂ ਦੇ ਸ਼ਬਦ ਦਾ ਅੰਮ੍ਰਿਤ ਪੀਤਾ ਉਹਨਾਂ ਨੇ ਤੇ ਸਹਿਜ ਅਵਸਥਾ ਵਿੱਚ ਟਿਕ ਗਏ। ਆਹ ਗੁਰੂ ਦੇ ਨਾਮ ਦਾ ਅੰਮ੍ਰਿਤ ਹੈ ਜੋ ਸਭ ਨੇ ਪੀਣਾ, ਤੇ ਇਹ ਅੰਮ੍ਰਿਤ ਪੀਤਿਆਂ ਸਭ ਭੁੱਖਾਂ ਲਹਿ ਜਾਣੀਆਂ ਚਾਹੀਦੀਆਂ। ਗੁਰੂ ਸਾਹਿਬ ਕਹਿੰਦੇ ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਆਹ ਅੰਮ੍ਰਿਤ ਇੱਕ ਹੈ ਤੇ ਇਹ ਅੰਮ੍ਰਿਤ ਪੀ ਕੇ ਭੁੱਖਾਂ ਲਹਿਣੀਆਂ ਚਾਹੀਦੀਆਂ, ਗੁਰੂ ਸਾਹਿਬ ਕਹਿੰਦੇ। ਤੇ ਇਹੀ ਨਾਮ ਦਾ ਅੰਮ੍ਰਿਤ ਗੁਰੂ ਅੰਗਦ ਦੇਵ ਜੀ ਨੇ ਪੀਤਾ, ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਉੱਤੇ ਚੱਲ ਕੇ। ਤੇ ਅਸੀਂ ਵੀ ਇਹੀ ਅੰਮ੍ਰਿਤ ਪੀਣਾ। ਸਾਨੂੰ ਅੱਜ ਅੰਮ੍ਰਿਤ ਗੁਰੂ ਗ੍ਰੰਥ ਸਾਹਿਬ ਜੀ ਪਿਆਰੇ ਆ, ਗੁਰੂ ਦੇ ਸ਼ਬਦ ਨਾਲ ਜੁੜ ਕੇ ਅਸੀਂ ਇਹ ਅੰਮ੍ਰਿਤ ਪੀਣਾ, ਵਿਸ਼ੇ ਵਿਕਾਰਾਂ ਦੀ ਜ਼ਹਿਰ ਛੱਡ ਕੇ ਆਹ ਨਾਮ ਦਾ ਅੰਮ੍ਰਿਤ ਪੀਣਾ। ਇਹ ਅੰਮ੍ਰਿਤ ਪੀਤਿਆਂ ਗੁਰੂ ਸਾਹਿਬ ਕਹਿੰਦੇ ਤੇਰੀਆਂ ਸਾਰੀਆਂ ਭੁੱਖਾਂ ਹੀ ਲਹਿ ਜਾਣਗੀਆਂ, ਕੋਈ ਤ੍ਰਿਸ਼ਨਾ ਮਨ ਦੇ ਵਿੱਚ ਰਹਿ ਹੀ ਨਹੀਂ ਜਾਣੀ, ਕੋਈ ਆਸਾ ਮਨਸਾ ਰਹਿ ਹੀ ਨਹੀਂ ਜਾਣੀ। ਇਹ ਅੰਮ੍ਰਿਤ ਪੀਤਿਆਂ ਦਾ ਗੁਰੂ ਸਾਹਿਬ ਕਹਿੰਦੇ ਤੂੰ ਤ੍ਰਿਪਤ ਹੋ ਜਾਵੇਂਗਾ। ਆਹ ਅੰਮ੍ਰਿਤ ਪੀ ਕੇ ਤ੍ਰਿਪਤ ਹੋਣਾ ਆਪਾਂ ਸੰਗਤ ਜੀ, ਗੁਰੂ ਦੇ ਸ਼ਬਦ ਦਾ ਅੰਮ੍ਰਿਤ, ਗੁਰੂ ਦੇ ਬਚਨਾਂ ਨੂੰ ਕਮਾ ਕੇ। ਗੁਰੂ ਸਾਹਿਬ ਕਹਿੰਦੇ ਜਿਸ ਦੀ ਬਰਕਤ ਨਾਲ ਦੇਵਤੇ, ਮਨੁੱਖ, ਗਣ ਤੇ ਰਿਸ਼ੀ ਮੁਨੀ ਪ੍ਰਤੱਖ ਤੌਰ ਤੇ ਭਿੱਜ ਗਏ। ਇਹ ਅੰਮ੍ਰਿਤ ਜਿਹਨੇ ਜਿਹਨੇ ਵੀ ਪੀਤਾ ਹੈ ਉਹ ਤ੍ਰਿਪਤ ਹੋ ਗਏ, ਜਿਸ ਨੇ ਵੀ ਇਹ ਅੰਮ੍ਰਿਤ ਪੀਤਾ ਹੈ। ਵਾਹਿਗੁਰੂ। ਮਾਰਿਓ ਕੰਟਕ ਕਾਲ ਗ੍ਰਿਜ, ਧਾਵਤ ਲਿਓ ਬ੍ਰਿਜ, ਪੰਚ ਭੂਤ ਏਕ ਕਰ ਰਾਖ ਲੈ ਸਮਝ। ਕਹਿੰਦੇ ਤੂੰ ਦੁਖਦਾਈ ਕਾਲ ਨੂੰ ਆਪਣਾ ਬਲ ਵਿਖਾ ਕੇ ਨਾਸ ਕਰ ਦਿੱਤਾ ਤੇ ਆਪਣੇ ਮਨ ਨੂੰ ਭਟਕਣ ਤੋਂ ਰੋਕ ਲਿਆ ਤੇ ਕਾਮਦਿਕ ਪੰਜ ਵਿਕਾਰਾਂ ਨੂੰ ਇੱਕ ਥਾਂ ਟਿਕਾ ਕੇ ਕਾਬੂ ਕਰ ਲਿਆ। ਹੁਣ ਜਿਹਨੇ ਇਹ ਅੰਮ੍ਰਿਤ ਪੀ ਲਿਆ ਉਹਦੇ ਮਨ ਦੀ ਭਟਕਣਾ ਖਤਮ ਹੋ ਗਈ ਤੇ ਕਾਮਦਿਕ ਪੰਜ ਚੋਰ ਸੀ ਜਿਹੜੇ ਵਸ ਵਿੱਚ ਆ ਗਏ, ਜਿਸ ਨੇ ਵੀ ਇਹ ਅੰਮ੍ਰਿਤ ਪੀਤਾ ਹੈ। ਹੁਣ ਗੁਰੂ ਅੰਗਦ ਦੇਵ ਜੀ ਨੇ ਇਹ ਅੰਮ੍ਰਿਤ ਪੀਤਾ ਤਾਂ ਉਹਨਾਂ ਦੇ ਪੰਜੇ ਵਿਕਾਰ ਜਿਹੜੇ ਕਾਬੂ ਆ ਗਏ ਤੇ ਮਨ ਦੀ ਭਟਕਣਾ ਖਤਮ ਹੋ ਗਈ, ਮਨ ਸਹਿਜ ਅਵਸਥਾ ਵਿੱਚ ਟਿਕ ਗਿਆ। ਹੁਣ ਆਪਾਂ ਵੀ ਗੁਰਬਾਣੀ ਨੂੰ ਪੜ੍ਹ ਕੇ ਗੁਰੂ ਦੇ ਨਾਮ ਦਾ ਅੰਮ੍ਰਿਤ ਪੀ ਕੇ ਇਹਨਾਂ ਪੰਜਾਂ ਵਿਕਾਰਾਂ ਤੋਂ ਮੁਕਤ ਹੋਣਾ, ਪੰਜਾਂ ਵਿਕਾਰਾਂ ਨੂੰ ਕਾਬੂ ਕਰਨਾ ਹੈ ਤੇ ਮਨ ਨੂੰ ਭਟਕਣ ਤੋਂ ਰੋਕਣਾ ਹੈ। ਜੋ ਆਪਣੇ ਮਨ ਨੂੰ ਟਿਕਾ ਲੈਂਦਾ ਮਨ ਨੂੰ, ਉਹ ਗੁਰਸਿੱਖ ਆ, ਉਹ ਗੁਰਮੁਖ ਆ, ਉਹ ਸੇਵਕ ਆ, ਉਹ ਜਨ ਹੈ ਜੋ ਪੰਜਾਂ ਵਿਕਾਰਾਂ ਤੋਂ ਮੁਕਤ ਹੋ ਗਿਆ। ਗੁਰੂ ਸਾਹਿਬ ਕਹਿੰਦੇ ਇਹ ਵਿਕਾਰਾਂ ਦਾ ਬਹੁਤ ਵੱਡਾ ਕਿਲ੍ਹਾ, ਪਰ ਤੁਸੀਂ ਗੁਰੂ ਦੀ ਸਿੱਖਿਆ ਉੱਤੇ ਚੱਲ ਕੇ ਇਸ ਕਿਲ੍ਹੇ ਨੂੰ ਢਾਹ ਸਕਦੇ ਆ, ਇਹਨਾਂ ਪੰਜਾਂ ਵਿਕਾਰਾਂ ਤੋਂ ਮੁਕਤ ਹੋ ਸਕਦੇ ਆ ਤੇ ਮਨ ਸ਼ਾਂਤ ਹੋ ਜਾਊਗਾ। ਹਿਰਦਾ ਜਿਹੜਾ ਹੁਣ ਆਪਣਾ ਤਪਦਾ ਰਹਿੰਦਾ ਨਾ, ਗੁਰੂ ਸਾਹਿਬ ਕਹਿੰਦੇ ਤਪਤ ਕਬਹੂ ਨਾ ਬੁਝਿਉ ਬਿਨ ਸੁਆਮੀ ਸਰਨਾ ਰਾਮ। ਕਹਿੰਦੇ ਗੁਰੂ ਦੀ ਸ਼ਰਨ ਪਏ ਤੋਂ ਬਿਨਾਂ ਇਹ ਤਪਤ ਨਹੀਂ ਬੁਝਣੀ।
ਜਦੋਂ ਗੁਰੂ ਦੀ ਸ਼ਰਨ ਵਿੱਚ ਪਵਾਂਗੇ ਤੇ ਜਿਹੜੇ ਮਨ ਦੀ ਤਪਤ ਹੈ ਇਹ ਬੁਝ ਜਾਊਗੀ। ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਇਹ ਤਪਦਾ ਕੜਾਹਾ ਕਿਹੜਾ ਹੁਣ? ਆਪਣਾ ਮਨ ਹੀ ਹੈ ਜਿਹੜਾ ਤਪੀ ਜਾਂਦਾ, ਵਿਕਾਰਾਂ ਵਿੱਚ ਤਪੀ ਜਾਂਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਇਹ ਜਦੋਂ ਗੁਰੂ ਦੀ ਸ਼ਰਨ ਪਾਓਗੇ ਤਪਤ ਕੜਾਹਾ ਬੁਝ ਜਾਣਾ। ਜਦੋਂ ਗੁਰੂ ਦਾ ਨਾਮ ਹਿਰਦੇ ਵਿੱਚ ਵਸ ਗਿਆ ਨਾ, ਇਹ ਤਪਦਾ ਕੜਾਹਾ ਬੁਝ ਜਾਣਾ। ਜਦੋਂ ਪੰਜੇ ਵਿਕਾਰ ਕਾਬੂ ਹੋ ਗਏ ਤੇ ਗੁਰੂ ਦੀ ਸ਼ਰਨ ਤੋਂ ਪੈਣ ਤੋਂ ਬਿਨਾਂ ਇਹ ਬੁਝ ਵੀ ਨਹੀਂ ਸਕਦੇ। ਇਹ ਤਪਤ ਤਪਤ ਕਬੂ ਨਾ ਬੂਝਹੂੰ ਬਿਨ ਸੁਆਮੀ ਸਰਨਾ ਰਾਮ। ਕਹਿੰਦੇ ਉਸ ਸੁਆਮੀ ਦੀ ਸ਼ਰਨ ਪੈਣ ਤੋਂ ਬਿਨਾਂ ਇਹ ਤਪਤ ਨਹੀਂ ਬੁਝੂਗੀ। ਗੁਰੂ ਨਾਨਕ ਦੇ ਦਰ ਤੇ ਸਭ ਕੁਝ ਹਵਾਲੇ ਕਰਕੇ ਤੂੰ ਜਗਤ ਨੂੰ ਜਿੱਤ ਲਿਆ, ਤੂੰ ਜੀਵਨ ਦੀ ਬਾਜੀ ਜਿੱਤ ਕੇ ਗਿਆ। ਗੁਰੂ ਅੰਗਦ ਦੇਵ ਜੀ ਦੀ ਉਸਤਤ ਵਿੱਚ ਕਹਿ ਰਹੇ ਆ ਭੱਟ ਜਨ ਕਲਸਹਾਰ ਭੱਟ, ਦੂਸਰੇ ਭੱਟ ਆ ਜਿਹੜੇ ਹੁਣ ਉਸਤਤ ਕਰ ਰਹੇ ਆ। ਕਹਿੰਦੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਉੱਤੇ ਚੱਲ ਕੇ ਭਾਈ ਲਹਿਣਾ ਜੀ ਵੀ ਗੁਰੂ ਅੰਗਦ ਦੇਵ ਬਣ ਗਏ। ਗੁਰੂ ਨਾਨਕ ਦੇਵ ਜੀ ਨੇ ਉਹੀ ਸਿੱਖਿਆ ਭਾਈ ਲਹਿਣਾ ਜੀ ਨੂੰ ਦਿੱਤੀ ਤੇ ਉਹਨਾਂ ਨੂੰ ਗੁਰੂ ਬਣਾਤਾ ਤੇ ਉਹ ਜੀਵਨ ਦੀ ਬਾਜੀ ਜਿੱਤ ਕੇ ਗਏ ਤੇ ਗੁਰੂ ਦੀ ਸਿੱਖਿਆ ਉੱਤੇ ਚੱਲ ਕੇ ਸਭ ਨੂੰ ਇੱਕ ਨਜ਼ਰ ਨਾਲ ਦੇਖਣ ਲੱਗ ਗਏ ਤੇ ਮਨ ਨੂੰ ਉਸ ਨਿਰੰਕਾਰ ਦੇ ਚਰਨਾਂ ਵਿੱਚ ਜੋੜ ਕੇ ਰੱਖਿਆ, ਕਿਉਂਕਿ ਇੱਕ ਪਰਮਾਤਮਾ ਦਾ ਨਾਮ ਹੀ ਹੈ ਜੋ ਸਾਰੇ ਰੋਗਾਂ ਦੀ ਦਵਾਈ ਹੈ। ਗੁਰੂ ਸਾਹਿਬ ਕਹਿੰਦੇ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਸਾਰਾ ਸੰਸਾਰ ਹੀ ਰੋਗੀ ਆ। ਰੋਗੀ ਕੀ ਆ? ਹੁਣ ਪੰਜ ਵਿਕਾਰ ਜਿਹੜੇ ਚਿੰਬੜੇ, ਇਹਦੇ ਨਾਲ ਆਪਾਂ ਸਾਰੇ ਰੋਗੀ ਆ। ਗੁਰੂ ਸਾਹਿਬ ਕਹਿੰਦੇ ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇੱਕ ਸਤਿਗੁਰੂ ਗਾ ਰੋਗਾਂ ਤੋਂ ਰਹਿਤ। ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ ਨਾ, ਉੱਚਾ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ। ਅੱਗ ਕਿਹੜੀ ਅੱਗ ਦੀ ਗੱਲ ਕੀਤੀ ਸੀ ਗੁਰੂ ਸਾਹਿਬ ਨੇ? ਆ ਪੰਜਾਂ ਵਿਕਾਰਾਂ ਦੀ ਅੱਗ ਦੀ ਗੱਲ ਕੀਤੀ ਹੈ। ਕਹਿੰਦੇ ਮੈਂ ਵੇਖਿਆ ਸਭ ਦੇ ਘਰ ਦੇ ਵਿੱਚ ਇਹ ਅੱਗ ਲੱਗੀ ਹੋਈ ਆ। ਸਭ ਦੇ ਘਰ ਦੇ ਵਿੱਚ ਮਤਲਬ ਸਭ ਦੇ ਮਨ ਦੇ ਵਿੱਚ ਇਹ ਅੱਗ ਲੱਗੀ ਹੋਈ ਪੰਜਾਂ ਵਿਕਾਰਾਂ ਦੀ, ਕੋਈ ਵੀ ਨਹੀਂ ਬਚਿਆ। ਪਰ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਸਰਬ ਰੋਗ ਕਾ ਔਖਦ ਨਾਮ। ਕਹਿੰਦੇ ਸਾਰੇ ਰੋਗਾਂ ਦੀ ਦਵਾਈ ਪਰਮਾਤਮਾ ਦਾ ਨਾਮ ਹੈ। ਜਿਹਦੇ ਹਿਰਦੇ ਵਿੱਚ ਇਹ ਨਾਮ ਵਸ ਗਿਆ ਨਾ, ਉਹਦੇ ਆ ਜਿਹੜੇ ਪੰਜ ਚੋਰ ਆ ਹਿਰਦੇ 'ਚ ਵਸੇ, ਕਾਮ ਦੇ ਕਵੈਰੀਏ ਭੱਜ ਜਾਣਗੇ, ਨੱਸ ਜਾਣਗੇ। ਜੋ ਗੁਰੂ ਦੀ ਸਿੱਖਿਆ ਉੱਤੇ ਚੱਲਦਾ, ਮਾਇਆ ਉਹਦੀ ਦਾਸੀ ਬਣ ਜਾਂਦੀ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਮਾਇਆ ਨੂੰ ਹੀ ਸਿਮਰੀ ਜਾਂਦੇ ਰਹਿੰਦੇ ਹਾਂ। ਗੁਰੂ ਸਾਹਿਬ ਕਹਿੰਦੇ ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ। ਕਹਿੰਦੇ ਤੁਸੀਂ ਮਾਇਆ ਦੀ ਸੇਵਾ ਕਰਦੇ ਆ ਤੇ ਉਸ ਠਾਕੁਰ ਨੂੰ, ਉਸ ਪਰਮਾਤਮਾ ਨੂੰ ਭੁੱਲੇ ਹੋਏ ਆ। ਅਸੀਂ ਪਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ। ਅਸੀਂ ਤਾਂ ਕੀ ਕੀਤਾ ਹੁਣ ਤੱਕ? ਪੜ੍ਹ ਪੜ੍ਹ ਗੱਡੀਆਂ ਲੱਦੀਆਂ, ਧੂਫਾਂ ਧਖਾ ਲੀਆਂ, ਗੁਰੂ ਦੀਆਂ ਫੋਟੋ ਦੇ ਉੱਤੇ ਮੂਹਰੇ ਜੋਤਾਂ ਜਗਾ ਲੀਆਂ, ਪੂਜਾ ਕਰਨ ਲੱਗ ਗਏ ਅਸੀਂ। ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਖੰਡਨ ਕੀਤਾ ਮੂਰਤੀ ਪੂਜਾ ਦਾ, ਤੇ ਅਸੀਂ ਮੂਰਤਾਂ ਬਣਾ ਕੇ ਕਾਲਪਨਿਕ ਫੋਟੋਆਂ ਦੇ ਉੱਤੇ ਹੀ ਫੁੱਲ ਚੜਾਈ ਜਾਂਦੇ ਹਾਂ, ਜੋਤਾਂ ਜਗਾਈ ਜਾਂਦੇ, ਧੂਫਾਂ ਲਾਈ ਜਾਂਦੇ। ਅਸੀਂ ਆਹ ਕਰਮ ਕਾਂਡ ਕੀਤੇ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਕੋਈ ਪੂਜਣ ਵਾਲੀ ਚੀਜ਼ ਨਹੀਂ ਹੈ, ਇਹ ਤਾਂ ਪਰਮਾਤਮਾ ਨੂੰ ਕਣ ਕਣ ਵਿੱਚ ਤੂੰ ਦੇਖਣਾ ਹੈ, ਗੁਰੂ ਦੀ ਸਿੱਖਿਆ ਉੱਤੇ ਚੱਲ ਕੇ ਤੂੰ ਕਣ ਕਣ ਵਿੱਚ ਦੇਖਣਾ। ਤੇ ਅਸੀਂ ਬਾਹਰੋਂ ਜੋਤਾਂ ਜਗਾਈ ਜੇ ਗਏ ਤੇ ਗੁਰੂ ਦੀ ਸਿੱਖਿਆ ਤੇ ਗੁਰੂ ਦਾ ਬਚਨ ਇੱਕ ਵੀ ਨਹੀਂ ਕਮਾਇਆ। ਅਸੀਂ ਅੱਜ ਕਰਮਕਾਂਡੀ ਸਿੱਖ ਬਣ ਗਏ। ਅੱਜ ਸਿੱਖ ਜਿਹੜਾ ਸਿੱਖ ਕਹਿੰਦੇ ਆ ਨਾ ਅਸੀਂ ਆਪਣੇ ਆਪ ਨੂੰ ਵੀ ਅਸੀਂ ਗੁਰਸਿੱਖ ਹਾਂ, ਅਸੀਂ ਸਿੱਖ ਹਾਂ, ਪਰ ਸਭ ਤੋਂ ਜ਼ਿਆਦਾ ਕਰਮਕਾਂਡ ਅੱਜ ਸਿੱਖ ਹੀ ਕਰ ਰਿਹਾ ਹੈ। ਸਾਰੇ ਕਰਮਕਾਂਡ ਹੁਣ ਸਿੱਖ ਦੇ ਵਿੱਚ ਆ ਗਏ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨ ਲੱਗ ਗਏ, ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹ ਕੇ ਦੇਖਿਆ ਨਹੀਂ, ਕਿਉਂਕਿ ਇਹ ਤਾਂ ਖਜ਼ਾਨਾ ਸੀ ਗੁਰੂ ਸਾਹਿਬ ਆਪਾਂ ਨੂੰ ਦੇ ਕੇ ਗਏ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਪਰ ਅਸੀਂ ਇਸ ਖਜ਼ਾਨੇ ਨੂੰ ਰੁਮਾਲਿਆਂ ਨਾਲ ਢੱਕਤਾ ਤੇ ਪੂਜਾ ਕਰਨ ਲੱਗ ਗਏ। ਅਸੀਂ ਚੌਰ ਸਾਹਿਬ ਕਰਨ ਲੱਗ ਗਏ, ਚੌਰ ਨੂੰ ਵੀ ਚੌਰ ਸਾਹਿਬ ਬਣਾਤਾ, ਪੀੜ੍ਹਿਆਂ ਨੂੰ ਮੱਥੇ ਟੇਕੇ, ਥੱਲੇ ਮੱਥੇ ਰਗੜੇ। ਗੁਰੂ ਸਾਹਿਬ ਕਹਿੰਦੇ ਉਹ ਮੱਥਾ ਟੇਕਣਾ ਸੀ, ਆਪਦੇ ਮਨ ਦੀ ਖੋਟੀ ਮੱਤ ਛੱਡਣੀ ਸੀ। ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵੀ ਪੂਜਾ ਹੀ ਕਰੀ ਜਾਂਦੇ ਹਾਂ, ਉੱਥੇ ਵੀ ਧੂਫਾਂ ਲਾਈ ਜਾਂਦੇ ਹਾਂ। ਤੇ ਮੰਨਣੀ ਸੀ ਗੁਰੂ ਦੀ ਗੱਲ, ਪਰ ਉਹ ਅਸੀਂ ਮੰਨੀ ਨਹੀਂ, ਕਿਉਂਕਿ ਮੰਨਣ ਵਾਲੀ ਕਲਾਸ 'ਚ ਹੀ ਨਹੀਂ ਅਸੀਂ ਆਏ। ਅਸੀਂ ਤਾਂ ਪੂਜਣ ਜੋਗੇ ਹੀ ਰਹਿ ਗਏ। ਨਗਰ ਕੀਰਤਨ ਕੱਢਣ ਲੱਗ ਗਏ, ਲੰਗਰ ਲਾਉਣ ਲੱਗ ਗਏ ਤੇ ਗੁਰੂ ਦੇ ਸ਼ਬਦ ਦਾ ਇੱਕ ਵੀ ਲੰਗਰ ਨਹੀਂ ਕਿਤੇ ਲਾਇਆ। ਗੁਰੂ ਸਾਹਿਬ ਕਹਿੰਦੇ ਆਹ ਸ਼ਬਦ ਦਾ ਲੰਗਰ ਲਾਉਣਾ ਸੀ ਤੁਸੀਂ, ਇਹ ਲੰਗਰ ਪ੍ਰਵਾਨ ਆ ਗੁਰੂ ਦੇ ਦਰ ਤੇ। ਤੇ ਅਸੀਂ ਬਾਹਰੋਂ ਵੱਡੇ ਤੋਂ ਵੱਡੇ ਲੰਗਰ ਲਾਉਣ ਲੱਗ ਗਏ ਵੀ ਜੇ ਇੱਕ ਜਣੇ ਨੇ ਕੋਈ ਛੋਟਾ ਲੰਗਰ ਲਾਇਆ, ਦੂਜਾ ਕਹਿੰਦਾ ਮੈਂ ਉਦੋਂ ਵੱਡਾ ਲੰਗਰ ਲਾਵਾਂ। ਇੱਕ ਨੇ ਜਲੇਬੀਆਂ ਦਾ ਲੰਗਰ ਲਾਇਆ, ਦੂਜਾ ਕਹਿੰਦਾ ਮੈਂ ਪੀਜ਼ੇ ਦਾ ਲੰਗਰ ਲਾਵਾਂ। ਤੇ ਗੁਰੂ ਦੀ ਸਿੱਖਿਆ ਅਸੀਂ ਇੱਕ ਨਹੀਂ ਮੰਨੀ। ਗੁਰੂ ਦੇ ਬਚਨ ਕਮਾਉਣੇ ਸੀ। ਗੁਰੂ ਸਾਹਿਬ ਕਹਿੰਦੇ ਤੂੰ ਆਪਦੀ ਅਮੀਰੀ ਵਿਖਾਉਣ ਲੱਗ ਗਿਆ ਵੀ ਮੇਰੇ ਕੋਲੇ ਬਹੁਤ ਬਹੁਤ ਪੈਸਾ ਧੇਲਾ, ਪਰ ਤੂੰ ਉਸ ਪਰਮਾਤਮਾ ਨੂੰ ਭੁੱਲ ਗਿਆ ਜਿਹਨੇ ਤੈਨੂੰ ਸਭ ਕੁਝ ਦਿੱਤਾ, ਤੈਨੂੰ ਦਾਤਾਂ ਦਿੱਤੀਆਂ। ਗੁਰੂ ਸਾਹਿਬ ਕਹਿੰਦੇ ਤੂੰ ਉਹਨੂੰ ਕਦੇ ਯਾਦ ਨਹੀਂ ਕੀਤਾ।
ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ, ਪੋਖਰ ਨੀਰ ਵਰੋਲੀਏ ਮਾਖਣ ਨੀ ਰੀਸੇ। ਕਹਿੰਦੇ ਜੇ ਪਾਣੀ ਨੂੰ ਰਿੜਕੋਗੇ ਤੇ ਪਾਣੀ ਵਿੱਚੋਂ ਮੱਖਣ ਨਹੀਂ ਨਿਕਲਣਾ। ਤੁਸੀਂ ਮਾਇਆ ਦੀ ਪੂਜਾ ਕਰੀ ਜਾਂਦੇ ਹੋ, ਮਾਇਆ ਨੂੰ ਦੀ ਸੇਵਾ ਕਰੀ ਜਾਂਦੇ ਹੋ ਤੇ ਉਸ ਪਰਮਾਤਮਾ ਦੀ ਕਦੇ ਵੀ ਤੁਸੀਂ ਸਿਫਤ ਸਲਾਹ ਨਹੀਂ ਕੀਤੀ, ਉਹਦੇ ਕਦੇ ਜਸ ਨਹੀਂ ਗਾਏ, ਉਸ ਦਾਤੇ ਨੂੰ ਤੁਸੀਂ ਭੁੱਲੇ ਹੋਏ ਆ ਤੇ ਕਰਮ ਕਾਂਡਾਂ ਵਿੱਚ ਪੈ ਗਏ। ਗੁਰੂ ਸਾਹਿਬ ਕਹਿੰਦੇ ਸਤਿਗੁਰੂ ਦੀ ਸੇਵਾ ਗਾਖੜੀ ਸਿਰ ਦੀਜੇ ਆਪ ਗਵਾਏ। ਇਹ ਸਤਿਗੁਰੂ ਦੀ ਸੇਵਾ ਗਾਖੜੀ, ਆਪਣਾ ਸਿਰ ਦੇਣਾ ਪੈਂਦਾ, ਆਪਦੀ ਖੋਟੀ ਮੱਤ ਛੱਡਣੀ ਪੈਂਦੀ ਤੇ ਗੁਰੂ ਦੀ ਮੱਤ ਉੱਤੇ ਚੱਲਣਾ ਪੈਂਦਾ। ਹੁਣ ਬਾਹਰੋਂ ਤਾਂ ਅਸੀਂ ਬਹੁਤ ਮੱਥੇ ਟੇਕੀ ਜਾਂਦੇ ਹਾਂ। ਗੁਰੂ ਸਾਹਿਬ ਕਹਿੰਦੇ ਸਤਿਗੁਰ ਕੋ ਸਭ ਨੂੰ ਦੇਖਦਾ, ਜੇਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਸਾਹਿਬ ਕਹਿੰਦੇ ਬਾਹਰੋਂ ਤਾਂ ਬਹੁਤ ਦੇਖ ਦੇਖ ਕੇ ਤੁਸੀਂ ਮੁੜ ਜਾਂਦੇ ਹੋ ਮੈਨੂੰ, ਸਾਰਾ ਜਗਤ ਹੀ ਦੇਖ ਰਿਹਾ, ਪਰ ਗੁਰੂ ਸਾਹਿਬ ਕਹਿੰਦੇ ਦੇਖਣ ਨਾਲ ਤੇਰੀ ਮੁਕਤੀ ਨਹੀਂ ਹੋਣੀ ਜਿੰਨਾ ਚਿਰ ਤੂੰ ਸ਼ਬਦ ਤੇ ਵਿਚਾਰ ਨਹੀਂ ਕਰਦਾ। ਸ਼ਬਦ ਤੇ ਵਿਚਾਰ, ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਨਹੀਂ ਵਸਾਉਂਦਾ, ਗੁਰਬਾਣੀ ਮੁਤਾਬਕ ਨਹੀਂ ਚੱਲਦਾ, ਜੋ ਗੁਰੂ ਗ੍ਰੰਥ ਸਾਹਿਬ ਗਿਆਨ ਦੇ ਰਹੇ ਆਪਾਂ ਨੂੰ, ਉਹ ਗਿਆਨ ਤੂੰ ਹਿਰਦੇ 'ਚ ਨਹੀਂ ਵਸਾਉਂਦਾ, ਜ਼ਿੰਦਗੀ ਵਿੱਚ ਨਹੀਂ ਲਾਗੂ ਕਰਦਾ। ਜੋ ਗੁਰੂ ਸਾਹਿਬ ਨੇ ਛੱਡਣ ਲਈ ਕਿਹਾ ਉਹ ਅਸੀਂ ਕੁਰਹਿਤਾਂ ਨਹੀਂ ਛੱਡਦੇ। ਜੋ ਗੁਰੂ ਸਾਹਿਬ ਨੇ ਚੁਗਲੀ, ਨਿੰਦਿਆ, ਦਵੈਸ਼ ਭਾਵਨਾ, ਈਰਖਾ, ਲੋਭ, ਲਾਲਚ ਸਾਨੂੰ ਛੱਡਣ ਲਈ ਕਿਹਾ, ਉਹ ਅਸੀਂ ਨਹੀਂ ਛੱਡਿਆ। ਤੇ ਗੁਰੂ ਦੀ ਸਿੱਖਿਆ ਉੱਤੇ ਕਿੱਥੋਂ ਚੱਲੇ ਅਸੀਂ? ਬਾਹਰੋਂ ਹੀ ਮੱਥੇ ਟੇਕਣ ਵਾਲੇ ਆ ਨਾ ਅਸੀਂ। ਤਾਂ ਹੀ ਗੁਰੂ ਸਾਹਿਬ ਦਾ ਸ਼ਬਦ ਤੇ ਹੁਣ ਵਿਚਾਰ ਕਰੀਏ ਵੀ ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਸਾਹਿਬ ਕਹਿੰਦੇ ਗੁਰੂ ਦੇ ਸ਼ਬਦ ਤੇ ਵਿਚਾਰ ਕਰਨੀ ਸੀ, ਸ਼ਬਦ ਹਿਰਦੇ ਵਿੱਚ ਤੇਰੀ ਸੁਰਤ ਵਿੱਚ ਟਿਕਿਆ ਹੋਣਾ ਚਾਹੀਦਾ ਸੀ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਨਾਨਕ ਦੇਵ ਜੀ ਨੇ, ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਸੀ ਵੀ ਤੁਹਾਡੇ ਗੁਰੂ ਕੌਣ ਆ, ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਦੀ ਸਿੱਖਿਆ ਤੇਰੇ ਸੁਰਤ ਵਿੱਚ ਟਿਕੀ ਹੋਣੀ ਚਾਹੀਦੀ ਸੀ, ਗੁਰੂ ਦਾ ਸ਼ਬਦ, ਪਰ ਉਹ ਅਸੀਂ ਟਿਕਾਇਆ ਨਹੀਂ। ਵਾਹਿਗੁਰੂ ਵਾਹਿਗੁਰੂ। ਹੁਣ ਕਵੀ ਕਲਸਹਾਰ ਆਖਦਾ ਹੈ, ਪਰਮਾਤਮਾ ਦੇ ਰੂਪ ਜਗਤ ਦੇ ਗੁਰੂ ਸਤਿਗੁਰੂ ਨਾਨਕ ਦੇਵ ਜੀ ਦੀ ਚਰਨੀ ਲੱਗ ਕੇ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਬਣ ਗਏ ਤੇ ਗੁਰੂ ਅੰਗਦ ਦੇਵ ਜੀ ਦੀ ਵਡਿਆਈ ਵੀ ਸਾਰੇ ਸੰਸਾਰ ਵਿੱਚ ਪਸਰ ਗਈ, ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਉੱਤੇ ਚੱਲ ਕੇ ਹੀ ਗੁਰੂ ਬਣੇ ਆ। ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾਇਆ ਹੈ ਤੇ ਹੁਣ ਗੁਰੂ ਅੰਗਦ ਦੇਵ ਜੀ ਦੀ ਵੀ ਸੋਭਾ ਸਾਰੇ ਸੰਸਾਰ ਵਿੱਚ ਹੋ ਰਹੀ ਆ। ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਸਾਨੂੰ ਵੀ ਗੁਰਬਾਣੀ ਕਮਾਉਣੀ ਆ ਜਾਵੇ ਵਾਹਿਗੁਰੂ, ਗੁਰਬਾਣੀ ਦਾ ਗਿਆਨ ਬਖਸ਼ੋ ਸੱਚੇ ਪਾਤਸ਼ਾਹ, ਆਹ ਪ੍ਰਸ਼ਾਦ ਸਾਨੂੰ ਦਿਓ ਵਾਹਿਗੁਰੂ ਜੀ, ਸਾਨੂੰ ਇਹ ਪ੍ਰਸ਼ਾਦ ਲੈਣਾ ਆ ਜਾਵੇ ਵਾਹਿਗੁਰੂ। ਅਸੀਂ ਬਾਹਰੋਂ ਹੀ ਗੁਰਦੁਆਰਿਆਂ ਵਿੱਚੋਂ ਪ੍ਰਸ਼ਾਦ ਦੇਗਾਂ ਲੈ ਕੇ ਤੇ ਉੱਥੋਂ ਭੱਜੇ ਆਉਣੇ ਵਾਹਿਗੁਰੂ, ਤੇਰੀ ਸਿੱਖਿਆ ਉੱਤੇ ਅਸੀਂ ਚੱਲੇ ਹੀ ਨਹੀਂ ਵਾਹਿਗੁਰੂ। ਕਿੱਡੇ ਮਨਮੁਖ ਹਾਂ ਅਸੀਂ, ਮਨ ਦੀ ਮੱਤ ਅਸੀਂ ਛੱਡੀ ਨਹੀਂ ਵਾਹਿਗੁਰੂ, ਮਨ ਦੀ ਮੱਤ ਛੱਡੀਏ, ਗੁਰੂ ਦੀ ਸਿੱਖਿਆ ਉੱਤੇ ਚੱਲੀਏ ਤੇ ਅਰਦਾਸ ਕਰੀਏ ਵੀ ਵਾਹਿਗੁਰੂ ਸਾਨੂੰ ਗੁਰਬਾਣੀ ਕਮਾਉਣੀ ਆ ਜਾਵੇ। ਵਾਹਿਗੁਰੂ ਕਿਰਪਾ ਕਰੋ ਵਾਹਿਗੁਰੂ ਜੀ, ਨਾਮ ਦੀ ਦਾਤ ਬਖਸ਼ੋ, ਸਵਾਸ ਗਿਰਾਸ ਸਿਮਰਨ ਬਖਸ਼ੋ ਵਾਹਿਗੁਰੂ। ਹਾਂਜੀ ਸੰਗਤ ਜੀ, ਗੁਰਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ। ਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਅਵਰ ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।